Happy birthday to you. Happy birthday to you, Jabu. Good morning ਜੀ, ਸਵਾਗਤ ਹੈ ਤੁਹਾਡੇ ਆਪਣੇ ਫਿਓਨਾ ਸੈਮ ਜੈਵੂ ਦੇ ਇਬਾਦਤ ਦੇ ਚੈਨਲ ਤੇ। ਤੇ ਜੈਵੂ ਇਬਾਦਤ ਦੋਨੇ ਜਾਣੀਆਂ ਸਾਰੇ ਜਾਣੇ ਸੁੱਤੇ ਪਏ ਆ ਤੇ ਮੈਂ ਉੱਠੀ ਸੀ। ਮੈਂ ਮਾਂਜ ਕੇ ਹਟੀ ਆਂ ਭਾਂਡੇ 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 ਤੇ ਹੁਣ ਆਪਾਂ ਫੇਰਨ ਲੱਗੇ ਝਾੜੂ, ਕਿਉਂਕਿ ਅੱਜ ਬਹੁਤ ਜ਼ਿਆਦਾ ਬਿਜ਼ੀ ਹੋਣਾ ਆਪਾਂ। ਤੇ ਕਮਰੇ 'ਚ ਨਾ ਇਹਨਾਂ ਨੇ ਮੂੰਗਫਲੀ ਖਾ ਖਾ ਕੇ ਪੂਰਾ ਗੰਦ ਪਿਆ ਹੋਇਆ ਕਮਰੇ 'ਚ। ਤੇ ਅੱਜ ਬਹੁਤ ਜ਼ਿਆਦਾ ਆਪਾਂ ਬਿਜ਼ੀ ਹੋਣਾ ਹੈ, ਕਿਉਂਕਿ ਅੱਜ ਹੈਗਾ ਜੈਵੂ ਦਾ ਬਰਥਡੇ। ਜੈਵੂ ਦਾ ਬਰਥਡੇ ਐਨ ਧੂਮ ਧਮਾਕੇ ਨਾਲ ਮਨਾਉਣਾ ਹੈ। ਪੂਰਾ ਵਲੌਗ ਦੇਖ ਕੇ ਜਾਇਓ। ਜਿਨ੍ਹਾਂ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਾਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਪਿਆਰੇ ਪਿਆਰੇ ਕਮੈਂਟ ਕਰਿਓ। ਹੈਪੀ ਬਰਥਡੇ, ਹੈਪੀ ਬਰਥਡੇ ਜੈਵੂ। ਤੇ ਹਾਏ ਨੀ ਹਾਲ। ਤੇ ਜੈਵੂ ਕਾਕਾ ਨਹਾ ਧੋ ਕੇ ਜਾ ਚੁੱਕਾ ਆ, ਨਗਰ ਕੀਰਤਨ ਸੀ ਅੱਜ ਸਾਡੇ ਪਿੰਡ, ਉਹ ਦੇਖਣ। ਤੇ ਇਹ ਦੇਖ ਲਓ ਜੀ, ਚੰਮ ਚੰਮ ਬਾਅਦ ਚੋਂ, ਪਹਿਲਾਂ ਨਹਾਈ ਨਹਾਈ ਕਰੋ, ਠੀਕ ਆ? ਚੰਮ ਚੰਮ, ਕੋਈ ਚੰਮ ਚੰਮ ਨਹੀਂ। ਹਾਲ ਦੇਖੋ ਕੀ ਬਣਿਆ ਆ, ਹਾਲ ਹਾਲ ਚੈੱਕ ਕਰੋ ਆਪਣਾ। ਕੱਪੜੇ ਇਹਨਾਂ ਦੇ ਕੱਲ੍ਹ ਨੂੰ ਧੋਣੇ ਆ ਮੈਂ। ਅੱਜ ਮੈਂ ਜੈਵੂ ਨੂੰ ਵੀ ਨਹਾਈ ਨਹਾਈ ਕਰਕੇ ਸੋਹਣੇ ਕੱਪੜੇ ਪਾ ਕੇ ਭੇਜ ਦਿੱਤਾ ਆ। ਹੁਣ ਮੈਂ ਇਬਾਦਤ ਦੀ ਨਹਾਈ ਨਹਾਈ ਕਰਾਉਣ ਲੱਗੀ ਆ, ਫੇਰ ਮੈਂ ਆਪਣੀ ਨਹਾਈ ਨਹਾਈ ਕਰਕੇ ਤੇ ਫੇਰ ਮੈਂ ਮਿਲਦੀ ਆ। ਤੇ ਇੱਥੇ ਰੱਖੋ ਟੈਬਲੇਟ। ਚਲ ਆ ਜਾ, ਪਹਿਲੇ ਨਹਾਈ ਨਹਾਈ ਕਰਾ ਦਾਂ, ਰੁਕਿਓ, ਵੇਟ ਕਰਿਓ ਮਾੜਾ ਕੁ ਵੇਟ। ਉਹੀ ਕਾਕਾ ਨਹੀਂ ਜਿਹਦਾ ਥੋੜੇ ਟਾਈਮ ਪਹਿਲਾਂ ਬਹੁਤ ਜ਼ਿਆਦਾ ਗੰਦਾ ਗੰਦਾ ਬਣਿਆ ਸੀ, ਮਿੱਟੋ ਮਿੱਟੀ ਹੋਇਆ ਪਿਆ ਸੀ। ਹੁਣ ਤਾਂ ਨਵੇਂ ਸ਼ੂਜ਼ ਪਾ ਕੇ, ਹੈ ਨਹਾ ਧੋ ਕੇ, ਟਿੱਕੇ ਲਗਾ ਕੇ, ਸਿਰ ਰਹਿੰਦਾ ਬਸ ਵਾਹੁਣ ਵਾਲਾ, ਸਿਰ ਵੀ ਵਾਹ ਲੈਣਾ ਆ। ਹੂੰ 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 ਹੂੰ। ਵਾਹ, ਬਹੁਤ ਸੋਹਣਾ ਲੱਗਦਾ ਪਿਆ ਆ। ਨਜ਼ਰ ਨਾ ਲੱਗ ਜਾਵੇ, ਕਾਲਾ ਟਿੱਕਾ ਵੀ ਲਾ ਦਿੱਤਾ ਪਹਿਲਾਂ ਹੀ। ਇਹਦੇ ਨਾਲ ਦੀ ਜੈਕਟ ਪਾ ਕੇ ਹੂੰ ਡਿਸ਼ੂ ਡਿਸ਼ੂ ਹੋ ਜਾਣਾ, ਡਿਸ਼ੂ ਡਿਸ਼ੂ ਕਾਕੇ ਨੇ। ਹੁਣ ਕਾਕਾ ਸੌਂ ਜਵੇ ਹੈ, ਕਾਕਾ ਹੁਣ ਸੌਂ ਜਵੇ, ਮੈਂ ਵੀ ਨਹਾ ਲਵਾਂ। ਆ ਜੈਕਟ ਆ, ਪਾ ਦੇਵਾਂ ਜੈਕਟ? ਹੈ ਸੋਹਣਾ ਬਹੁਤ ਲੱਗਦਾ ਪਿਆ। ਪਾ ਦੀ ਜੈਕਟ ਵੀ, ਬਾਲ ਵੀ ਪਾ ਦਈਏ, ਬਾਲ ਬਾਲ ਵੀ ਪਏ ਹੋਏ ਪਾ ਦਿੱਤੇ ਦੱਛੋ। ਮੈਂ ਕਿਹਾ ਮੈਂ ਵੀ ਹੁਣ ਨਹਾ ਲਵਾਂ, ਆਪਣੇ ਲਈ ਪਾਣੀ ਗਰਮ ਕਰਕੇ ਰੱਖਿਆ ਆ। ਤੇ ਮੈਂ ਕਰਦੀ ਪਈ ਸੀ ਹੁਣ ਗੈਸ ਚੁੱਲ੍ਹਾ ਸਾਫ਼ ਕਰਕੇ ਹਟੀ ਸੀ, ਰਸੋਈ ਚ ਲਾਉਂਦੀ ਪਈ ਸੀ ਹੁਣ ਮੈਂ ਪੋਚਾ। ਪੋਚਾ ਲਗਾ ਕੇ ਪਾਣੀ ਗਰਮ ਹੋ ਜਾਵੇ, ਫਿਰ ਆਪਾਂ ਨਹਾ ਧੋ ਕੇ ਜਾਵਾਂਗੇ ਸ਼ਾਮ। ਪਹਿਲਾਂ ਮੈਂ ਸੋਚਦੀ ਪਈ ਸੀ ਕਿ ਜੈਵੂ ਨੂੰ ਨਾ ਕੁਛ ਮੈਂ ਤਾਂ ਸੈਮ ਕੁਛ ਗਿਫਟ ਲੈ ਦਾਂਗੇ ਨਾ, ਕੁਛ ਮਤਲਬ ਖਿਡੌਣੇ ਵਗੈਰਾ ਜਾਂ ਫਿਰ ਕੁਛ ਹੋਰ। ਹੁਣ ਆਪਾਂ ਸੋਚਦੇ ਪਏ ਆ ਕਿ ਇਹਨੂੰ ਕੱਪੜੇ ਲੈ ਦਾਂਗੇ, ਕਿਉਂਕਿ ਇਹ ਨਾ ਘੁੰਮਦੀ ਫਿਰਦੀ ਜ਼ਿਆਦਾ ਆ ਤੇ ਇਹਨੂੰ ਕੱਪੜਿਆਂ ਦੀ ਲੋੜ ਬਹੁਤ ਜ਼ਿਆਦਾ ਪੈਂਦੀ ਆ। ਕੱਪੜਿਆਂ ਦੀ ਸ਼ਾਪਿੰਗ ਕਰੀ ਆਣੀ ਆ ਤੇ ਕੱਪੜਿਆਂ ਦੀ ਗਿਫਟ ਦੇ ਦੇਣਾ ਇਹਨੂੰ। ਹੋ ਸਕਿਆ ਤਾਂ ਸ਼ੂਜ਼ ਲੈ ਦਾਂਗੇ। ਪਤਾ ਨਹੀਂ ਖੰਘ ਕਾਹਤੇ ਛਿੜ ਪਈ। ਪੋਚਾ ਆਪਣਾ ਲੱਗ ਗਿਆ ਤੇ ਬਸ ਮੈਂ ਕੁਛ ਟਾਈਮ ਹਜੇ ਸੋਣਾ, ਅੱਧਾ ਕੁ ਘੰਟਾ ਰੈਸਟ ਕਰਕੇ ਫੇਰ ਜਾਣਾ। ਹਜੇ 2 ਵੱਜੇ ਆ, 3:30 ਵਜੇ ਜਾਵਾਂਗੇ।
ਹੈਲੋ ਜੀ, ਇਬਾਦਤ ਨੂੰ ਹੁਣ ਕੱਟ ਕੇ ਦਈਏ ਕੇਕ। ਘਰ ਦੇ ਕੰਮ ਨਹੀਂ ਮੁੱਕਦੇ ਹੈਗੇ, ਪਰ ਵਧੀਆ ਬੰਦਾ ਬਿਜ਼ੀ ਰਹਿੰਦਾ ਆ। ਵਿਹਲਾ ਘਰ ਸ਼ੈਤਾਨ ਦਾ ਘਰ, ਵਿਹਲਾ ਘਰ, ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਹੁਣ ਠੀਕ ਬੋਲੀ। ਆਪਾਂ ਵੀ ਨਹਾ ਧੋ ਲਿਆ ਆ, ਮੇਕਅਪ ਮੈਂ ਕਰ ਲਿਆ, ਲਾਈਟ ਜਿਹਾ ਮੇਕਅਪ ਕਰਦੀ ਹੁੰਦੀ ਮੈਂ। ਮੇਕਅਪ ਨਹੀਂ, ਬਸ ਕਰੀਮ ਲਾਈ ਆ ਨੀਵੀਆ ਦੀ, ਲਿਪਸਟਿਕ ਲਾਈ ਆ, ਲਿਪ ਬਾਮ, ਲਿਪਸਟਿਕ ਵੀ ਨਹੀਂ, ਬਿੰਦੀ ਤੇ ਕਲਿੱਪ ਲਗਾ ਲਿਆ। ਸੂਟ ਆਪਾਂ ਆਹੀ ਪਾ ਲਿਆ। ਇਹ ਸੂਟ ਨਾ ਮੇਰਾ ਨਵਾਂ ਹੀ ਸੀ, ਲੇਕਿਨ ਖਰਾਬ ਹੋ ਗਿਆ। ਮਤਲਬ ਇਕੱਠੇ ਕੱਪੜੇ ਧੋ ਲਏ ਮੈਂ ਤੇ ਇਹਨੂੰ ਰੰਗ ਚੜ੍ਹ ਗਿਆ, ਮੇਰਾ ਸਾਰਾ ਸੂਟ ਨਾ ਖਰਾਬ ਹੋ ਗਿਆ। ਇਹ ਬਾਹਾਂ ਵੀ ਰੰਗ ਚੜ੍ਹ ਗਿਆ, ਹੋਰ ਬਾਹਾਂ ਨੂੰ ਵੀ। ਹੁਣ ਮੈਂ ਘਰੇ ਪਾ ਲੈਂਦੀ ਹੁੰਦੀ ਤਾਂ ਕਰਕੇ। ਮੈਂ ਕਿਹਾ ਉੱਦਾਂ ਵੀ ਜੈਵੂ ਦਾ ਬਰਥਡੇ ਅੱਜ, ਤਾਂ ਸੋਹਣਾ ਸੂਟ ਪਾਉਣਾ ਬਣਦਾ ਆ। ਤੇ ਇਬਾਦਤ ਸੁੱਤੀ ਪਈ ਹੈ ਹਜੇ ਤੱਕ ਵੀ। ਮੈਂ ਐਪਲ ਕੱਟ ਕੇ ਖਿਲਾ ਦਿੱਤਾ ਸੀ, ਆਪ ਵੀ ਖਾ ਲਿਆ ਸੀ। ਤੇ ਸ਼ਾਮ ਦੇ ਵੱਜ ਗਏ 4 ਤੇ ਹੁਣ ਆਪਾਂ ਜਾਣਾ ਆ ਜੈਵੂ ਦੀ ਸ਼ਾਪਿੰਗ ਕਰਨ, ਕੇਕ ਲੈਣ ਤੇ ਹਜੇ ਰੂਮ ਸਜਾਉਣਾ ਆ, ਹਜੇ ਬਹੁਤ ਜ਼ਿਆਦਾ ਕੰਮ ਆ। ਤੇ ਕੱਲ੍ਹ ਆਪਾਂ ਲਿਆਂਦੇ ਸੀ ਸ਼ਲਗਮ, ਮੇਰਾ ਮਨ ਕਰਦਾ ਪਿਆ ਓਨਾ ਟਾਈਮ ਆ ਨਾ ਮੈਂ ਸ਼ਲਗਮ ਕੱਟ ਲਵਾਂ। ਸਬਜ਼ੀ ਲਿਆਂਦੀ ਸੀ ਅਸੀਂ ਸ਼ਲਗਮ ਦੀ, ਉਹ ਮੈਂ ਕੱਟ ਲਏ ਆ। ਤੇ ਕੱਲ੍ਹ ਰਾਤੀ ਆਪਾਂ 12 ਕੁ ਵਜੇ ਹੈ ਨਾ, ਪੂਰੇ 12 ਵਜੇ ਜੈਵੂ ਦਾ ਕੇਕ ਕੱਟਿਆ ਸੀ। ਤੇ ਹੁਣ ਮੈਨੂੰ ਭੁੱਖ ਲੱਗੀ ਹੋਈ ਆ, ਮੈਂ ਕਿਹਾ ਉਹ ਵਾਲਾ ਕੇਕ ਹੀ ਖਾ ਲੈਂਦੀ ਆ। ਤੇ ਪਿਆਜ਼ ਹਜੇ ਕੱਟਣੇ ਆ, ਟਮਾਟਰ ਵੀ ਕੱਟਣੇ ਆ, ਸਿਰਫ ਸ਼ਲਗਮ ਕੱਟੇ ਆ। ਕਾਫੀ ਟਾਈਮ ਬਾਅਦ ਸ਼ਲਗਮ ਖਾਣੇ ਆਪਾਂ, ਇੱਕ ਸਾਲ ਬਾਅਦ। I love cake, cake, cake. Cake ਹੈਗਾ ਵੀ ਬਹੁਤ ਜ਼ਿਆਦਾ ਯਮੀ ਆ। ਛੋਟਾ ਜਿਹਾ ਲਿਆਂਦਾ ਸੀ ਆਪਾਂ, ਬਟ ਬਹੁਤ ਜ਼ਿਆਦਾ ਟੇਸਟੀ ਆ, ਬਹੁਤ ਹੀ ਜ਼ਿਆਦਾ ਟੇਸਟੀ। ਜੈਵੂ ਦੇ ਬਰਥਡੇ ਤੇ ਸਾਰੇ ਜਣੇ ਕੇਕ ਖਾ ਲਓ। ਸਮਾਨ ਸਾਰਾ ਲੈ ਆਂਦਾ ਆਪਾਂ। ਠੰਡ ਬਹੁਤ ਜ਼ਿਆਦਾ ਸੀ, ਸ਼ੂਟ ਹੋ ਨਹੀਂ ਪਾਇਆ। ਤੇ ਲਿਆਂਦਾ ਆਪਾਂ ਸਮਾਨ, ਕੀ ਕੀ ਲਿਆਂਦਾ ਸੀ? ਨਿਊਡਲਸ ਲਿਆਂਦੇ, ਮੋਮੋਸ, ਨਿਊਡਲਸ ਲਿਆਂਦੇ, ਮੋਮੋਸ ਲਿਆਂਦੇ ਤੇ ਕੇਕ ਲਿਆਂਦਾ। ਤੇ ਬਾਕੀ ਤੁਹਾਨੂੰ ਪੂਰਾ ਸਮਾਨ ਪਿਆ ਆ, ਸਮਾਨ ਖੋਲ੍ਹਾਂ, ਰੁਕਿਓ। ਤੇ ਸਮਾਨ ਪਹਿਲਾਂ ਤੁਹਾਨੂੰ ਦਿਖਾਈ ਦੇਈਏ। ਗੱਠ ਖੋਲੀਏ, ਗੱਠ, ਗੱਠ, ਗੱਠ। ਅਪੁਨ ਕੇ ਰਹੇ ਗਲਾਸਿਸ। ਤੇ ਆ ਹੈਗੇ ਆ ਚਮਚੇ ਜੀ, ਚਮਚੇ ਆ, ਖਾਣ ਪੀਣ ਦਾ ਸਮਾਨ। ਨਿਊਡਲਸ ਹੋ ਗਏ, ਮੋਮੋਸ ਲਿਆਂਦੇ ਆ, ਜਾਂ ਉਹਦੀ ਗੱਡੀ ਉੱਤੇ ਰੱਖ ਦਿੱਤੇ। ਤੇ ਆ ਪਲੇਟਾਂ। ਕਿਰਨ, ਕੋਲਡ ਡਰਿੰਕ ਕਿੱਥੇ ਪਈ?
ਡਰਿੰਕ ਲਿਆਂਦੀ ਆ ਹੈਗਾ ਸਜਾਉਣ ਵਾਸਤੇ, ਕਮਰਾ ਸਜਾਈਏ। ਤੇ ਆ ਹੈਗੀਆਂ ਟੋਪੀਆਂ, ਕੈਪ ਇਹਨਾਂ ਦੀਆਂ, ਤੇ ਆ ਹੈਗੀ ਤਿੰਨ, ਤੇ ਇਹਦਾ ਕੇਕ ਵੀ ਦਿਖਾਈ ਦਿੰਦੇ ਆ। ਲੋ ਜੀ, ਜੈਵੂ ਕਾਕੇ ਦਾ ਕੇਕ ਦੇਖ ਲਓ ਸਾਰੇ ਜਣੇ, ਦੱਸਿਓ ਕਿੱਦਾਂ ਦਾ ਲੱਗਾ। 1 2 3। ਲੋ ਜੀ, ਆ ਗਿਆ ਜੈਵੂ ਕਾਕੇ ਦਾ ਕੇਕ। ਤੇ ਜਿਹਦੇ ਕਾਕੇ ਦਾ ਬਰਥਡੇ ਆ ਤੇ ਉਹ ਆਪ ਗਿਆ ਹੋਇਆ ਆ ਘੁੰਮੀ ਘੁੰਮੀ ਕਰਨ, ਤੇ ਬਾਹਰ ਆ, ਚਾਚੀ ਘਰੇ ਆ, ਤੇ ਉਹਨੂੰ ਲੈ ਕੇ ਆਈ, ਉਹਨੂੰ ਤਿਆਰ ਕਰਨਾ ਆ ਤੇ ਉਹਦਾ ਰੂਮ ਚੱਜ ਨਾਲ ਸਜਾਉਣਾ ਆ ਬਲੂਨ ਨਾਲ। ਬਲੂ ਵਾਈਟ ਕਲਰ ਦਾ ਕੰਬੀਨੇਸ਼ਨ ਲਿਆਂਦਾ। ਕੇਕ ਦੱਸਿਓ ਕਿਵੇਂ ਦਾ ਲੱਗਾ, ਤੇ ਉਹਨੂੰ ਲੈ ਕੇ ਆਵਾਂ ਹੁਣ ਮੈਂ, ਤੇ ਇਹਨਾਂ ਨੇ ਦਵਾ ਦਵ ਤਿਆਰੀ ਕਰਨੀ ਪੈਣੀ। 7 ਵੱਜ ਗਏ ਤੇ ਸੈਮ ਠੀਕ ਨਹੀਂ ਹੈਗੀ ਅੱਜ, ਸੈਮ ਨੂੰ ਚੜਿਆ ਬੁਖਾਰ। ਤੇ ਫਿਰ ਮੈਂ ਜੈਵੂ ਦੀ ਭੂਆ ਤੇ ਚਾਚੂ ਨਾਲ ਗਈ ਸੀ ਸ਼ਾਮ, ਤਾਂ ਕਰਕੇ ਬਲੌਗ ਨਹੀਂ ਬਣਿਆ। ਆਹੋ, ਹਾਂ, ਖਾ ਲਓ, ਖਾ ਲਓ ਕੇਕ, ਅਜੇ ਕੱਟਣ ਤੋਂ ਜਦੋਂ। ਬਹਿ ਜਾਓ, ਬਹਿ ਜਾਓ ਇੱਥੇ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਜੈ ਵੀ ਰਾਜਾ, ਇਹ ਟੋਪੀਆਂ ਰਹਿ ਗਈਆਂ ਕਿੱਥੇ ਕਿ
ਕਰ ਦੇ ਦਿੱਤੀ ਤਾਂ ਹੈ।
ਕਹਿੰਦੇ ਸੂਈਆਂ ਲਾ ਕੇ ਫੜਾ।
ਦਿੱਤੀ ਨਹੀਂ ਕਰਦਾ, ਉਹ ਕਰਦੇ ਹੀ ਪਤਾ ਨੀ ਕਿੱਥੇ ਰੱਖ ਲਈ
ਮੋਮਬੱਤੀਆਂ ਬਰਥਡੇ ਆ। ਮੋਮਬੱਤੀ ਉਹ ਨਹੀਂ ਕਰਨੀ ਆਪਾਂ, ਉੱਦੇ ਸ਼ੋਅ ਵਾਸਤੇ ਰੱਖੀ ਆ, ਕਹਿੰਦੇ ਜਲਾਈ ਦੀ। ਚੱਲ ਜੈਵੂ, ਚੱਲ ਕੱਟ ਕੱਟ ਕੱਟ, ਚੱਲ। ਦੋ ਦੋ ਬਰਥਡੇ ਕੱਟਣ ਲੱਗੀ। Happy birthday to you, happy birthday to you Jaibu, happy. ਖਿਲਾ ਵੀ ਬਾਲ, ਚੱਲ ਖਿਲਾ ਹੁਣ ਸਾਰਿਆਂ ਨੂੰ ਖਿਲਾ। ਲੈ ਲੈ, ਬਸ ਕੱਟ ਹੋ ਗਿਆ। ਕਿੰਨੇ ਕੁ ਕੱਟਣਾ ਆ? ਕੱਟ ਹੋ ਗਿਆ। ਚੱਲ ਇਦਾਂ ਲਿਆ, ਚੱਲ ਆ ਜਾ।
ਕੱਟ ਹੋ ਗਿਆ ਪੁੱਤ।
ਏਦਾਂ ਲੈ।
ਇਹ ਮੂੰਹ ਚ ਪਾਈਏ।
ਆ ਲੈ, ਚਲੋ।
ਪਹਿਲਾਂ ਉਹਦੇ ਮੂੰਹ ਚ ਪਾਉਣਾ।
ਪਾ ਦੋ, ਪਾ ਦੋ, ਜੈਵੂ ਦੇ ਮੂੰਹ ਚ ਪਾਓ।
ਤੂੰ ਬਾਬੂ ਦੇ ਮੂੰਹ ਚ ਪਾਇਆ ਜਾ ਕੇ।
ਆ ਲੈ ਲੈ, ਇਦਾਂ ਖਾਣਾ ਉਹਨੇ।
ਆ ਵੀ ਲੈ ਲਾ।
ਦਾਦੀ ਹੱਥੋਂ ਵੀ ਲੈ ਲਾ।
ਹੈ।
ਚੱਲ।
ਆ ਵੀ ਲੈ ਲਓ ਮੇਰੇ ਪੁੱਤ, ਆ ਵੀ ਖਾ ਲਓ, ਆ ਵੀ ਲੈ ਲਓ ਲੈ, ਆ ਵੀ ਲੈ।
ਲੈ ਬੱਤ ਬੱਤ ਲੈ ਲੈ।
ਲੈ, ਹੱਥ ਨੂੰ ਖਿਲਾ ਦੇਣਾ ਮੈਂ। ਤੁਸੀਂ ਖਾਓ, ਹੱਥ ਨੂੰ ਖਿਲਾ ਦੇਣਾ ਹੱਥ ਨੂੰ ਮੈਂ।
ਲੈ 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 ਲੈ, ਚੱਲ।
ਚਲ।
ਤੇ ਜੈਵੂ ਦੇ ਮੂੰਹ ਚ ਪਾ ਦੇ, ਪਾ ਦੇ, ਖਿਲਾ ਦੇ। ਮੈਂ ਦੇ ਦੇਖਣਾ। ਆ ਜਾਓ, ਆ ਜਾਓ, ਇੱਥੇ ਖਾਣਾ, ਇੱਥੇ ਖਾਣਾ।
ਜੈ ਵੀ।
Wow, happy birthday to you.
ਬਾਬੂ ਦੇ ਮੂੰਹ ਚ ਪਾਇਆ ਪੂਰੀ ਦਿਹਾੜੀ।
ਸਾਰਾ ਕੁਝ ਸਜਾ ਲਿਆ ਸੀ ਮਸੀ ਮਸੀ ਮਸੀ, ਕਿਉਂਕਿ ਬਹੁਤ ਜ਼ਿਆਦਾ ਇਹ ਕਾਕੇ ਤੰਗ ਕਰਨ ਵਾਲੇ ਕਾਕੇ ਆ। ਸੂਟ ਵੀ ਮਸੀ ਪਾਇਆ ਇਹਨਾਂ ਨੇ ਆਪਣਾ। ਹੈ ਚੀਜੀ, ਸਵਾਦ ਲੱਗੀ ਚੀਜੀ ਕੇਕ?
ਇਹਨੇ ਨਹੀਂ ਪਵਾਇਆ।
ਠੀਕ ਆ, ਠੀਕ ਆ। ਹੈ, ਉਹਨੇ ਨੀ ਪਵਾਇਆ?
ਇਹਨੇ ਨਹੀਂ, ਹੁਣ ਤਾਂ ਪਾਤਾ ਉਹਨੂੰ।
ਇਹਨੇ ਕਿੱਥੋਂ ਪਵਾਇਆ?
ਮੂੰਹ ਚ।
ਹਾਂ,
ਇਹ ਤੋਂ ਵੀ ਬਹੁਤ।
ਚਲੋ ਬਾਬੂ ਦੇ ਮੂੰਹ 'ਚ ਕੇਕ ਪਾ ਦਈਏ। ਨਹੀਂ।
ਅਮਰ ਰਹਿਣ ਦੋ, ਆਪ ਹੀ ਖਾਣਾ ਨੇ।
ਉਹਦੇ ਮਨ ਦਾ ਮਾਲਕ ਨਾ।
ਅੱਛਾ।
ਚਲੋ ਜੀ।
ਜ਼ਿਆਦਾ ਨਹੀਂ।
ਚਲੋ, ਹੈਪੀ ਬਰਥਡੇ, ਹੈਪੀ ਬਰਥਡੇ ਹੋ ਗਿਆ।
ਉਹਦੀ ਨਹੀਂ, ਉਹਦੀ ਟੋਪੀ।
ਖਾ ਪੀ ਲਿਆ ਆਪਾਂ ਤੇ ਜੈਵਿਕਾ ਇਬਾਦਤ ਨੇ ਬਹੁਤ ਜ਼ਿਆਦਾ ਹੀ ਤੰਗ ਕੀਤਾ। ਜੈਵੂ ਮੇਰੀ ਨਾ ਬਹੁਤ ਜ਼ਿਆਦਾ ਜਿੱਦ ਕਰਦੀ ਹੈ, ਬਹੁਤ ਹੀ ਜ਼ਿਆਦਾ। ਤੇ ਖਾ ਪੀਣ ਤੋਂ ਬਾਅਦ ਥੋੜੀ ਜਿਹੀ ਰੋਟੀ ਪਕਾਉਣੀ ਆ ਮੈਂ। ਸਾਰਿਆਂ ਨੇ ਕਹਿੰਦੇ ਇੱਕ ਇੱਕ ਦੋ ਦੋ ਫੁਲਕੇ ਖਾਣੇ ਆ। ਤੇ ਆਪਾਂ ਬਣਾਈ ਅੱਜ ਸ਼ਲਗਮ, ਸ਼ਾਮੀ ਮੈਂ ਕੱਟਦੀ ਪਈ ਸੀ ਨਾ। ਤੇ ਉੱਦਾਂ ਤਾਂ ਸਾਡਾ ਢਿੱਡ ਭਰਿਆ ਹੋਇਆ ਆ। ਆਪਾਂ ਖਾ ਪੀ ਲਿਆ ਨਿਊਡਲ, ਮੋਮੋਸ ਤੇ ਆਪਣੇ ਕੀ ਕਹਿੰਦੇ ਹੁੰਦੇ ਉਹਨੂੰ, ਕੇਕ ਤੇ ਕੋਲਡ ਡਰਿੰਕ ਪੀ ਕੇ ਦੇਖਦੇ ਆ ਰੋਟੀ ਪਕਾ ਕੇ ਇੱਕ ਇੱਕ ਦੋ ਦੋ ਫੁਲਕੇ, ਫਿਰ ਆਪਾਂ ਸੋ ਜਾਣਾ। ਹੁਣ ਮੈਂ ਪਕਾਉਣ ਲੱਗੀ ਆ ਰੋਟੀ। ਆਟਾ ਕੱਢਿਆ ਆ ਫਰਿੱਜ ਚੋਂ ਤੇ ਮੈਂ ਕਿਹਾ ਥੋੜਾ ਜਿਹਾ ਹੋ ਜਵੇ ਸਟੇਬਲ ਜਿਹਾ, ਫੇਰ ਹੀ ਪੱਕਣੀਆਂ, ਨਹੀਂ ਤਾਂ ਔਖਾ ਬਹੁਤ ਹੋ ਜਾਣਾ ਯਾਰ, ਠਰਿਆ ਪਿਆ ਆਟਾ। ਤੇ ਸੈਮ ਠੀਕ ਨਹੀਂ ਹੈਗੇ, ਸੈਮ ਨੂੰ ਦੇ ਕੇ ਹਟੀ ਆ ਮੈਂ ਮੈਡੀਸਨ, ਬੁਖਾਰ ਚੜਿਆ ਹੋਇਆ ਆ। ਅੱਜ ਹੀ ਚੜਨਾ ਸੀ, ਚੱਲ ਸ਼ੁਕਰ ਆ ਫੇਰ ਵੀ ਆਪਾਂ ਰਾਤ ਨੂੰ ਕੇਕ ਕੱਟ ਲਿਆ ਸੀ 12 ਵਜੇ। ਤੇ ਉਹ ਸੈਮ ਨੂੰ ਹੁਣ ਰੋਟੀ ਦੇਣੀ ਹੈ। ਪਹਿਲਾਂ ਦਵਾਈ ਦੇ ਦਿੱਤੀ ਹੈ ਬ੍ਰੈਡ ਦੇ ਨਾਲ ਉਹ ਖਿਲਾ ਕੇ, ਦੁੱਧ ਦੇ ਨਾਲ ਬ੍ਰੈਡ ਦੇ ਕੇ ਦਵਾਈ ਖਿਲਾ ਦਿੱਤੀ। ਹੁਣ ਰੋਟੀ ਦੇਣੀ। ਮੈਂ ਕਿਹਾ ਰੋਟੀ ਪਕਾ ਲਵਾਂ ਕਿਉਂਕਿ ਉਹਨਾਂ ਨੇ ਬਾਹਰਲਾ ਨਹੀਂ ਖਾਣਾ ਹੈਗਾ ਨਾ, ਤਾਂ ਕਰਕੇ।